ਇਹ ਵੀ ਬਹੁਤ ਵਧੀਆ ਜਾ ਰਿਹਾ, ਪਰ ਪਿੱਛੇ ਜੇ ਬੜੀ ਟ੍ਰੈਜਡੀ ਹੋਈ ਜਿਹੜੀ ਪੰਜਾਬ ਦੇ ਵਿੱਚ, ਤੁਹਾਡੇ ਖਾਸ ਮਿੱਤਰ ਦੋਸਤ, ਤੁਹਾਡੀ ਜਿੰਦ ਜਾਨ sidhu moose wala ਦੁਨੀਆ ਦੇ ਲੋਕਾਂ ਦੀ ਸਾਰੀ ਆਵਾਜ਼ ਬਣਿਆ, ਸਿੱਖ ਕੌਮ ਨੂੰ ਰਿਪਰੈਜ਼ੈਂਟ ਕੀਤਾ, ਪੱਗ ਨੂੰ ਰਿਪਰੈਜ਼ੈਂਟ ਕੀਤਾ, ਦੁਨੀਆ 'ਚ ਏਡਾ ਵੱਡਾ ਨਾਮ ਬਣਾਇਆ, ਬਹੁਤ ਟੌਪ ਦੇ ਉਹ ਆਪਣੇ ਸਿੰਗਰ ਹੋਏ ਔਰ ਉਹਨਾਂ ਦੀਆਂ ਗੱਲਾਂ ਬਾਤਾਂ ਰਹਿੰਦੀ ਦੁਨੀਆ ਤੱਕ ਰਹਿਣਗੀਆਂ। ਉਹ ਤੁਹਾਡੇ ਤੋਂ ਵਿਛੜ ਗਏ, ਉਹਨਾਂ ਬਾਰੇ ਵੀ ਦੋ ਸ਼ਬਦ ਜ਼ਰੂਰ।
ਬਿਲਕੁਲ। ਵੈਸੇ ਲੱਕੀ ਬਾਈ, ਉਹ ਇੱਥੇ ਆ ਕੇ ਪਤਾ ਲੱਗਦਾ। ਮੈਂ ਇੱਕ ਗੱਲ ਪਹਿਲਾਂ ਉਹਦੇ ਬਾਰੇ ਕਹਿਣੀ ਚਾਹੁੰਦਾ, ਉਹਦੀ ਵਜ੍ਹਾ ਕਰਕੇ ਸਾਨੂੰ ਬਹੁਤ ਪਿਆਰ ਮਿਲਦਾ। ਇਹ ਕਲਾਕਾਰ ਨਹੀਂ ਕਹਿੰਦੇ, ਕਲਾਕਾਰ ਕਹਿੰਦੇ ਅਸੀਂ, ਪਰ ਮੈਂ ਕਹਿੰਦਾ ਸਿੱਧੂ ਦੀ ਵਜ੍ਹਾ ਕਰਕੇ ਸਾਨੂੰ ਬਹੁਤ ਪਿਆਰ ਮਿਲਦਾ। ਲੋਕ ਇਹਦੇ ਜੱਫੀਆਂ ਪਾ ਕੇ ਮਿਲਦੇ ਆ ਤੇ ਉਹ ਸਾਨੂੰ ਐਂ ਕਹਿੰਦੇ ਵੀ ਯਾਰ ਅਸੀਂ ਸਿੱਧੂ ਨੂੰ ਹੀ ਮਿਲ ਲਏ, ਹੈਨਾ। ਤੇ ਉਹ ਤਾਂ ਸਾਡਾ ਨਾਮ ਪੂਰਾ ਹੋਣ ਵਾਲਾ ਘੱਟ ਹੈ, ਤੇ ਉਹ ਸਾਡੀ ਪੱਗ ਦਾ, ਸਾਡੀ ਪੰਜਾਬੀ ਬੋਲੀ ਦਾ, ਸਾਡੀ ਕਮਿਊਨਿਟੀ ਦਾ ਨਾਂ ਸਿਖਰਾਂ ਤੇ ਲੈ ਗਿਆ। ਤੇ ਉਹ ਮੁੜ ਕੇ ਜਦੋਂ ਤੱਕ ਧਰਤੀ ਆ ਪੈਦਾ ਹੋਣਾ ਹੀ ਨਹੀਂ। ਲੋਕ ਕਹਿੰਦੇ ਨਾ 100 ਸਾਲ ਬਾਅਦ ਹੋਣਾ ਹੀ ਨਹੀਂ, ਉਹ ਚੀਜ਼ ਨਹੀਂ ਮੁੜ ਕੇ ਆਉਣੀ।
ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ। ਇਹੋ ਜਿਹੇ ਜਿਹੜੇ ਸ਼ਹਿਜ਼ਾਦੇ ਸੁਪਰਸਟਾਰ ਸਦੀਆਂ ਬਾਅਦ ਜੰਮਦੇ ਨੇ, ਪਰ ਉਹ ਇੱਕ ਆਪਣੀ ਵੱਖਰੀ ਛਾਪ ਛੱਡ ਗਿਆ, ਥੋੜੇ ਸਾਲਾਂ ਦੇ ਵਿੱਚ ਹੀ ਬੜਾ ਵੱਡਾ ਨਾਂ।
ਬਹੁਤ ਵੱਡਾ ਨਾਂ ਕਰ ਗਿਆ ਲੱਕੀ ਬਾਈ। ਥੋੜੇ ਸਮੇਂ 'ਚ ਐਸ ਉਚਾਈ ਤੇ ਜਾਣਾ ਉਹ ਬਹੁਤ ਵੱਡੀ ਗੱਲ ਆ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਲੱਕੀ ਬਾਈ, ਉਹ ਰੱਬ ਦੇ ਬਹੁਤ ਨੇੜਿਓਂ ਤੇੜਿਓਂ ਸੀ, ਜਿਹਦੀ ਬਾਂਹ ਫੜ ਲੈਂਦਾ ਸੀ ਉਹਨੂੰ ਪਾਰ ਲਾਦਾ। ਜਿਹੜੇ ਕਲਾਕਾਰ ਇਹ ਸਮਝ ਚੁੱਕੇ ਸੀ ਵੀ ਅਸੀਂ ਹਿੱਟ ਹੋ ਕੇ ਘਰੇ ਬਹਿ ਗਏ ਆ, ਹੁਣ ਨਹੀਂ ਚੱਲਣਾ, ਉਹਨਾਂ ਦਾ ਜੱਟ ਨੇ ਗਾਣਿਆਂ 'ਚ ਨਾਂ ਹੀ ਲਿਆ ਤੇ ਅੱਜ ਪ੍ਰੋਗਰਾਮ ਦੋ ਦੋ ਲਾ ਰਹੇ ਆ, ਉਹ ਸਿਰਫ ਨਾਂ ਲਿਆ, ਹਨਾ। ਤੇ ਜੇ ਕਿਤੇ ਉਹਨਾਂ ਨਾਲ ਮਿਲ ਕੇ ਗਾਣੇ ਕਰੇ ਹੁੰਦੇ ਤਾਂ ਫਿਰ ਪਤਾ ਨਹੀਂ ਕੀ ਹੋਣਾ ਸੀਗਾ। ਤੇ ਉਹ ਰੱਬ ਦੇ ਬਹੁਤ ਨੇੜਿਓਂ ਤੇੜੇ ਸੀ, ਬੰਬ ਸੀ।
ਅੱਛਾ ਭਾਨਾ ਜੀ, ਕਮੇਡੀ ਦੀ ਜਿਹੜੀ ਪ੍ਰੋਫੈਸ਼ਨ ਤੁਸੀਂ ਜਿਹੜਾ ਕਮੇਡੀਅਨ ਦਾ ਕਿਹੜੇ ਸਾਲ ਚ ਅਪਣਾਇਆ ਕਿ ਮੈਂ ਪ੍ਰੋਫੈਸ਼ਨਲੀ ਕਰ ਲਵਾਂ, ਇੱਕ ਜੌਬ ਨੂੰ ਸਮਝ ਕੇ ਕਰਦੇ ਹੋ ਤੁਸੀਂ, ਹੁਣ ਪੂਰੀ ਰੂਹ ਨਾਲ ਕਰਦੇ ਹੋ ਕਮੇਡੀ, ਆਪ ਹੀ ਲਿਖਦੇ ਹੋ ਔਰ ਕਿਹੜੇ ਸਾਲ ਤੋਂ ਸ਼ੁਰੂ ਕੀਤੀ ਪ੍ਰੋਫੈਸ਼ਨ?
ਮੈਂ ਆਪ ਹੀ ਲਿਖਦਾ ਲੱਕੀ ਬਾਈ ਸਾਰਾ, ਔਰ 2004 ਤੋਂ ਮੈਂ ਆ ਗਿਆ ਸੀਗਾ ਇਸ ਲਾਈਨ 'ਚ। ਫਿਰ ਉਸ ਤੋਂ ਬਾਅਦ 'ਚ ਮੈਂ ਛੱਡਤਾ ਸੀ ਕਾਫੀ ਚਿਰ। ਕਾਫੀ ਚਿਰ ਗਾਇਬ ਹੋਣ ਤੋਂ ਬਾਅਦ 'ਚ ਫਿਰ ਮੈਂ ਤੇ ਗੁਰਚੇਤ ਚਿੱਤਰਕਾਰ ਨੇ ਅਸੀਂ ਕਾਫੀ ਚਿਰ ਇਕੱਠਿਆਂ ਨੇ ਕੰਮ ਕਰਿਆ। ਫਿਰ ਹੁਣ ਮੈਂ ਤੇ ਸਾਡੀ ਟੀਮ ਚਾਚਾ ਬਾਊ ਚੈਨਲ ਅਮਲੇ ਹੁਣੀ ਸਾਰੇ ਅਸੀਂ ਇਕੱਠੇ ਕੰਮ ਕਰ ਰਹੇ ਹਾਂ ਔਰ ਬਹੁਤ ਪਿਆਰ ਮਿਲ ਰਿਹਾ ਜੀ।
ਕਿਆ ਬਾਤ ਹੈ ਭਾਨਾ ਜੀ, ਬਿਲਕੁਲ ਤੁਹਾਡੀ ਆਵਾਜ਼, ਤੁਹਾਡਾ ਸਟਾਈਲ, ਕਿਆ ਬਾਤ ਹੈ, ਜਿਹਨੂੰ ਮਰਜ਼ੀ ਆਪਣੇ ਆਪ 'ਚ ਢਾਲ ਲੈਂਦੇ ਹੋ। ਉਹ ਜਟਵੈੜ ਵਾਲੀ ਗੱਲ ਜਿਵੇਂ sidhu moose wala ਭਾਜੀ ਕਹਿੰਦਾ ਹੁੰਦਾ ਸੀ, ਬਾਈ ਚਲਾ ਗਿਆ ਵੈਸੇ ਪਰ ਸਾਡੇ ਵਿੱਚ ਹੀ ਆ, ਉਹ ਬੜਾ ਖੁਸ਼ ਹੁੰਦਾ ਹੁੰਦਾ ਸੀ। ਅੱਛਾ, ਸਿੱਧੂ ਮੂਸੇਵਾਲੇ ਨਾਲ ਕਿਵੇਂ ਟੱਕਰੇ ਹੋਏ ਤੁਹਾਡੇ?
ਸਿੱਧੂ ਮੂਸੇਵਾਲੇ ਨਾਲ ਜਦੋਂ ਹਿੱਟ ਹੋਇਆ ਨਾ, ਤੇ ਉਹ ਆਮ ਹੀ ਮੈਂ ਦੋ ਚਾਰ ਬੰਦਿਆਂ ਕੋਲੇ ਕਹਿਤਾ, ਮੈਂ ਕਿਹਾ ਯਾਰ ਮੈਨੂੰ ਜਾਣਦਾ, ਮੈਂ ਵੈਸੇ ਹੀ ਕਹਿਤਾ, ਉਹ ਮਗਰ ਪੈ ਕੇ ਲੈ ਕੇ ਚੱਲ। ਅੱਛਾ, ਮੈਨੂੰ ਬਹੁਤ ਦਿਨ ਤਾਂ ਮੈਂ ਲਾਰੇ ਲਾਉਂਦਾ ਰਿਹਾ, ਤੇ ਜਦੋਂ ਮੈਂ ਜਾਣਾ ਪਿਆ ਤੇ ਘਰੇ ਗਏ, ਘਰੇ ਮਾਤਾ ਸੀਗੀ, ਉਹ ਕਹਿੰਦੀ ਵੀ ਵਾਲੀਬਾਲ ਦਾ ਉੱਥੇ ਮੈਚ ਖੇਡੀ ਜਾਂਦੇ ਆ। ਉੱਥੇ ਗਿਆ ਤੇ ਮੇਰੇ ਦਿਲ 'ਚ ਡਰ ਵੀ ਬੇਇੱਜ਼ਤੀ ਹੋਊ ਇਹਨਾਂ ਦੇ ਸਾਹਮਣੇ ਬਹੁਤ ਵੱਡੀ। ਪਰ ਉਹ ਭੱਜ ਕੇ ਮੈਨੂੰ ਐਂ ਮਿਲਿਆ ਜਿਵੇਂ ਬਹੁਤ ਪੁਰਾਣਾ ਜਾਣਦਾ ਹੁੰਦਾ। ਉਹ ਕਹਿੰਦਾ ਮੈਂ ਵੀਡੀਓ ਹੀ ਤੇਰੇ ਦੇਖਦਾ।
ਤੇ ਹੁਣ ਵੀ ਉਹ ਜਦੋਂ ਉਦਾਸ ਹੁੰਦਾ ਸੀ, ਮੇਰੇ ਵੀਡੀਓ ਹੀ ਦੇਖਦਾ ਸੀ ਉਹ, ਹਨਾ।
ਬਹੁਤ ਵਧੀਆ ਇਨਸਾਨ ਸੀ।
ਆ ਮੈਂ ਉਹਨੂੰ ਕਹਿੰਦਾ ਹੁੰਦਾ ਸੀ, ਓਏ ਜੜਵੈੜਾ, ਤੇ ਉਹਨੇ ਗਾਣਾ ਵੀ ਕੱਢਿਆ ਮਾਲਵੇ ਦਾ ਜੱਟ ਜੜਵੈੜ ਬੱਲੇ। ਹਾਂ।
ਅੱਛਾ, ਜਿਹੜੇ ਇਹ ਲਫ਼ਜ਼ ਨੇ ਤੁਹਾਡੇ ਮਾਲਵੇ ਦੇ, ਇਹ ਲਫ਼ਜ਼ ਵੈਸੇ ਵਿਛੜੇ ਹੋਏ ਸੀ ਬੜੇ ਸਾਲਾਂ ਤੋਂ। ਤੁਸੀਂ ਇਹ ਦੁਬਾਰਾ ਲਫ਼ਜ਼ ਲੈ ਕੇ ਆਏ ਹੋ, ਜਿੱਦਾਂ ਜੱਟ ਜੜਵੈੜ, ਜਿਹੜਾ ਜੜਵੈੜ ਤਾਂ ਲਫ਼ਜ਼ ਬਹੁਤ ਪਹਿਲਾਂ ਬਜ਼ੁਰਗ ਲੈਂਦੇ ਹੁੰਦੇ ਸੀ, ਆਪਣੀ ਨਵੀਂ ਜਨਰੇਸ਼ਨ ਭੁੱਲ ਗਈ ਸੀ।
ਭੁੱਲ ਗਈ
ਪਰ ਮੈਂ ਦੇਖ ਰਿਹਾ ਖਾਸੀਅਤ ਤੁਹਾਡੀ ਕਲਮ ਦੇ ਵਿੱਚ, ਇਹ ਚੀਜ਼ਾਂ ਤੁਸੀਂ ਕਿਵੇਂ ਇਕੱਠੀਆਂ ਕਰਦੇ ਹੋ? ਪਿੱਛੇ ਤੁਸੀਂ ਵੀ ਵੈਸੇ ਮੇਰੀ ਏਜ ਦੇ ਹੋ, ਪਰ ਫਿਰ ਵੀ ਤੁਸੀਂ ਬਜ਼ੁਰਗਾਂ ਨਾਲ ਜ਼ਿਆਦਾ ਬਹਿਣੀ ਉੱਠਣੀ।
ਨਹੀਂ, ਮੈਂ ਕਿਤਾਬਾਂ ਬਹੁਤ ਪੜ੍ਹਦਾ ਜੀ, ਕਿਤਾਬਾਂ ਮੇਰਾ ਸ਼ੌਂਕ ਆ। ਮੈਨੂੰ ਜਿਹੜੀ ਮਰਜ਼ੀ ਪੁੱਛ ਲਓ, ਮੈਂ ਤਕਰੀਬਨ ਕਿਤਾਬ ਪੜ੍ਹੀ ਹੋਊ। ਸੋ ਮੈਂ ਕਿਤਾਬਾਂ ਚੋਂ ਬਹੁਤ ਕੁਝ ਸਿੱਖਿਆ ਜੀ, ਕਿਤਾਬਾਂ ਮੇਰੀ ਜ਼ਿੰਦਗੀ ਆ ਅੱਜ ਵੀ। ਜੀ ਜੀ।
ਹੁਣ ਤਾਂ ਲੋਕਾਂ ਲਈ ਤੁਸੀਂ ਭਾਨੇ ਹੋ, ਪਰ ਸਾਡੇ ਲਈ ਉਹੀ ਮਿੰਟੂ ਆ ਜਿਹੜਾ ਸਾਡੇ ਨਾਲ ਪਾਕਿਸਤਾਨ ਗਿਆ ਸੀ। ਮਿੰਟੂ, ਮਿੰਟੂ ਬਾਈ, ਮਿੰਟੂ ਬਾਈ ਹੋਈ।
ਮੈਂ ਬੱਖੀਆਂ ਦੜਾਤੀਆਂ ਸੀ, ਲੱਕੀ ਹੋਣੀ ਗਵਾਹ ਗਵਾਹ। ਬੱਸ 'ਚ ਇਸਲਾਮਾਬਾਦ ਤੋਂ ਅਸੀਂ ਲਾਹੌਰ ਤੱਕ ਆਏ, ਲਾਹੌਰ ਤੋਂ ਆਪਾਂ ਗਏ ਸੀਗੇ ਨਨਕਾਣਾ ਸਾਹਿਬ ਮੱਥਾ ਟੇਕਣ। ਹਾਂ, ਬਹੁਤ
ਸਾਰਾ ਵਾਕਿਆ ਜ਼ਿਆਦਾ। ਅੱਛਾ, ਹੁਣ ਤੁਸੀਂ ਜੇ ਕਿਤੇ ਜਾਓ ਨਾ ਭਾਨਾ ਜੀ ਪਾਕਿਸਤਾਨ ਦੇ ਵਿੱਚ, ਦੇ ਗੋਨਾ ਲਵ you, ਬਹੁਤ ਪਿਆਰ ਕਰਨ ਗਾਣਾ ਭਾਨਾ ਆ ਗਿਆ। ਉਦੋਂ ਤਾਂ ਨਾਂ ਨਹੀਂ ਸੀ ਨਾ, ਹੁਣ ਨਾਂ ਆ।
ਨਾ, ਬਹੁਤ ਪਿਆਰ ਕਰਦੇ ਆ। ਔਰ ਹਾਂ, ਮੈਂ ਜਾ ਕੇ ਆਉਂਗਾ ਥੋੜੇ ਦਿਨਾਂ ਨੂੰ। ਉੱਥੇ ਟੋਰਾਂਟੋ ਨਾਸਰ ਢਿੱਲੋਂ ਵਰਗੇ ਆ ਰਹੇ ਆ, ਅਸੀਂ ਮਿਲ ਰਹੇ ਆ, ਤੇ ਮੈਂ ਜਾਊਂਗਾ ਹੁਣ ਜਾ ਕੇ।